ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਇਸ ਸੰਸਾਰ ਦੇ ਅੰਦਰ ਹਰ ਕਿਸੇ ਮਨੁੱਖ ਨੂੰ ਇਹ ਪਤਾ ਹੈ, ਜੇਕਰ ਮੈਂ ਅਵਗੁਣ ਕਰਾਂਗਾ ਤੇ ਮੈਨੂੰ ਦੁੱਖ ਪ੍ਰਾਪਤ ਹੋਵੇਗਾ, ਜੇ ਮੈਂ ਸੱਚ ਦੇ ਨਾਲ ਜੁੜਾਂਗਾ ਤੇ ਮੈਨੂੰ ਸੁੱਖ ਪ੍ਰਾਪਤ ਹੋਵੇਗਾ। ਜਦੋਂ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਬਾਣੀ ਜਪਜੀ ਸਾਹਿਬ ਜੀ ਦੀ ਵਿਚਾਰ ਕਰਨਾ ਕਰਦੇ ਹਾਂ, ਪਹਿਲੀ ਪੌੜੀ ਦੇ ਅੰਦਰ ਹੀ ਸਤਿਗੁਰੂ ਜੀ ਨੇ ਸਾਨੂੰ ਸੱਚ ਦਾ ਘਰ ਕਿਵੇਂ ਬਣਿਆ ਜਾ ਸਕਦਾ ਹੈ, ਇੱਕ ਜੁਗਤ ਸਿਖਾਈ। ਗੁਰੂ ਮਹਾਰਾਜ ਨੇ ਜਿਹੜੀ ਅੰਦਰ ਜਿਹੜੀ ਹਉਮੈ ਹੈ, ਵਿਕਾਰ ਨੇ, ਹਉਮੈ ਦਾ ਕੰਡਾ ਹੈ, ਤ੍ਰਿਸ਼ਨਾ ਦੀ ਅੱਗ ਹੈ ਜਿਹੜੀ ਸਾਨੂੰ ਸਤਾ ਰਹੀ ਹੈ, ਉਸ ਦੇ ਉੱਤੇ ਠੱਲ ਕਿਵੇਂ ਪਾਈ ਜਾ ਸਕਦੀ ਹੈ? ਸਤਿਗੁਰੂ ਜੀ ਨੇ ਕਿਹਾ ਸੱਚ ਦੇ ਨਾਲ ਜੁੜ ਜਾ। ਜਿਹੜਾ ਮਨੁੱਖ ਸੱਚ ਦੇ ਨਾਲ ਜੁੜਿਆ, ਉਹ ਮਨੁੱਖ ਸਚਿਆਰਾ ਬਣ ਗਿਆ। ਹੁਣ ਸੱਚ ਦਾ ਘਰ ਬਣਨਾ ਹੈ ਤੇ ਗੁਰੂ ਦੇ ਪਾਸ ਜਾਣਾ ਪਵੇਗਾ, ਗੁਰੂ ਦੇ ਪਾਸ ਬੈਠ ਕੇ ਗੁਰੂ ਦੀ ਗੱਲ ਮੰਨਣੀ ਪਵੇਗੀ, ਝੂਠ ਦਾ ਤਿਆਗ ਕਰਨਾ ਪਵੇਗਾ। ਸਤਿਗੁਰੂ ਜੀ ਆਖਦੇ ਨੇ ਕਿ ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਚੋਲੀਐ। ਕਿ ਹਮੇਸ਼ਾ ਬੰਦੇ ਨੂੰ ਸੱਚ ਬੋਲਣਾ ਚਾਹੀਦਾ ਹੈ। ਜਿੱਦਣ ਸੱਚ ਬੋਲੇਗਾ ਜ਼ਿੰਦਗੀ ਵਿੱਚ ਸੁੱਖ ਆਵੇਗਾ, ਫਿਕਰ ਚਲੀ ਜਾਏਗੀ। ਜਿਹੜੀਆਂ ਫਾਲਤੂ ਦੀਆਂ ਟੈਨਸ਼ਨਾਂ ਨੇ ਬੰਦਾ ਜਿਹੜਾ ਪਾਲਦਾ ਹੈ, ਉਹ ਸਾਰੀਆਂ ਮੁੱਕ ਜਾਣਗੀਆਂ ਜੇ ਸੱਚ ਦਾ ਰੂਪ ਹੋ ਜਾਵੇ। ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ। ਭਗਤ ਫਰੀਦ ਜੀ ਆਖਦੇ ਹਨ, ਧਰਮ ਦੀ ਕਮਾਈ ਕਰੇ, ਕਦੇ ਵੀ ਝੂਠ ਨਾ ਬੋਲੇ। ਜਿੱਦਣ ਝੂਠ ਬੋਲਦਾ ਹੈ ਉਦਣ ਹੀ ਇਹਨੂੰ ਦੁੱਖਾਂ ਦੇ ਨਾਲ ਇਹਦਾ ਵਾਹ ਪੈਂਦਾ ਹੈ, ਦੁੱਖਾਂ ਦਾ ਇਹਨੂੰ ਸਾਥ ਫਿਰ ਨਿਭਾਉਣਾ ਪੈਂਦਾ ਹੈ, ਦੁੱਖਾਂ ਦੇ ਨਾਲ ਇਸ ਨੂੰ ਰਹਿਣਾ ਪੈਂਦਾ ਹੈ ਜਿੱਦਣ ਝੂਠ ਬੋਲਦਾ ਹੈ। ਇਸ ਕਰਕੇ ਸਤਿਗੁਰੂ ਜੀ ਆਖਦੇ ਨੇ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰੂ ਦੱਸੈ ਵਾਟ ਮੁਰੀਦਾ ਜੋਲੀਐ। ਵਾਟ ਦਾ ਭਾਵ ਰਸਤਾ, ਜੋ ਸਾਨੂੰ ਗੁਰੂ ਰਸਤਾ ਦੱਸਦਾ ਹੈ ਉਸ ਦੇ ਉੱਤੇ ਸਾਨੂੰ ਮੁਰੀਦਾਂ ਦੇ ਵਾਂਗ ਚੱਲਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।